ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਸ਼ਹਿਰ ਦੇ ਬਿਲਕੁਲ ਵਿੱਚ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ ਬੀ ਐਸ ਐਫ ਦੇ ਲਾਗੇ, I T I ਦੇ ਨਾਲ ਹੀ ਆ। ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਗਾਵਾਂ ਦੋ ਹੀ ਦਿਖਾਉਣੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿ ਖਾਲਸਾ ਵੇ ਫਤਿਹ ਜੀ।
ਹੋਰ ਬਾਬਾ ਜੀ ਠੀਕ ਠਾਕ ਜੀ?
ਠੀਕ ਠਾਕ, ਚੜ੍ਹਦੀ ਕਲਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਵੀਰ ਜੀ ਮੇਰਾ ਨਾਮ ਰਾਜਵਿੰਦਰ ਸਿੰਘ ਜੀ ਤੇ ਪਿੰਡ ਸਰਾਏ ਨਵੇਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ ਵੀਰ ਜੀ, ਦੋ ਨਗੀਨੇ ਲਿਆਂਦੇ ਆ ਵੇਚਣ ਵਾਸਤੇ।
ਅੱਛਾ, ਵੇਚਣ ਲਈ ਲਿਆਂਦੇ ਆ, ਨਵਾਂ ਹੀ ਕੰਮ ਸ਼ੁਰੂ ਕੀਤਾ ਕਿ ਅਜੇ ਪਹਿਲੇ ਡੰਗਰ ਹੀ ਲਿਆਂਦੇ ਆ?
ਹਾਂਜੀ, ਨਵਾਂ ਕੰਮ ਚਾਲੂ ਕੀਤਾ ਅੱਜ, ਪਹਿਲਾਂ ਪਹਿਲੇ ਡੰਗਰ ਵੇਚਣ ਲੱਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੇ ਪਹਿਲਾਂ ਮੇਰੇ ਕੋਲ ਛੋਟਾ ਹੱਥ ਸੀ, ਮੈਂ ਰੇ- ਆਪਣਾ ਫੇਰਾ ਫੂਰਾ ਹੀ ਲਾਉਣਾ ਸੀ ਵੀਰ ਜੀ, ਹੁਣ ਆਪਣਾ ਚਾਲੂ ਕੀਤਾ।
ਪਹਿਲਾਂ ਉਦੋਂ ਤੁਸੀਂ ਸ਼ੁਰੂ ਕਰਨ ਲੱਗੇ ਦੱਸਿਆ ਸੀ, ਪਹਿਲਾਂ ਗੱਡੀ ਦਾ ਫੇਰਾ ਲਾਉਂਦੇ ਸੀ ਤੇ ਬਾਅਦ ਚ ਉਦੋਂ ਸ਼ੁਰੂ ਕਰਨ ਲੱਗੇ ਪਾਣੀ ਆ ਗਿਆ।
ਹਾਂਜੀ ਹਾਂਜੀ, ਉਧਰੋਂ ਪਾਣੀ ਆ ਗਿਆ ਸੀ, ਸ਼ੁਰੂ ਕਰਨ ਲੱਗਾ, ਫਿਰ ਮਹੀਨਾ ਡੇਢ ਮਹੀਨਾ ਲੰਘ ਗਿਆ ਤੇ ਹੁਣ ਆ ਫਿਰ ਲਿਆਂਦੇ ਦੋ ਨਗੀਨੇ।
ਹਾਂਜੀ, ਅੱਛਾ ਅੱਛਾ, ਦੋ ਗਾਵਾਂ ਜਿਹੜੀਆਂ ਹੁਣ ਲਿਆਂਦੀਆਂ ਜਰਸੀਆਂ ਹਨਾ।
ਹਾਂਜੀ, ਤੇ ਉਹ ਜਿਹੜੀ ਆ ਗਾਂ ਵੱਡੀ ਆ, ਉਹਦੇ ਥੱਲੇ ਹੈਗਾ ਜੀ ਬਾਰਾਂ ਲੀਟਰ ਦੁੱਧ ਜੇ।
ਹਾਂਜੀ, ਤਿਆਰ ਬਾਰਾਂ ਲੀਟਰ ਇਹਦੇ ਕੋਲ।
ਹਾਂਜੀ, ਸੂਈ ਨੂੰ ਇਹਨੂੰ ਹੋ ਗਏ ਸੱਤ ਅੱਠ ਦਿਨ ਹੋ ਗਏ ਜੇ, ਅਜੇ ਮਿਆਲਾ ਮਾਰਨ ਡਈ ਆ।
ਸੂਈ ਨੂੰ ਕਿੰਨੇ ਦਿਨ ਹੋ ਗਏ ਜੀ? ਸੱਤ ਅੱਠ ਦਿਨ। ਤੇ ਅਜੇ ਤੇ ਦੁੱਧ ਵੱਧ ਜੂਗੀ ਤੇ ਕਿੰਨਾ ਕਰ ਜੂਗੀ ਦੁੱਧ?
ਹਾਂਜੀ, ਦੁੱਧ ਅਜੇ ਵਧਣਾ ਇਹਨੇ, ਦੁੱਧ ਤੇ ਤੇਰਾਂ ਚੌਦਾਂ ਲੀਟਰ ਤੇ ਕਰੇਗੀ, ਜ਼ਿਆਦਾ ਦੋ ਤਿੰਨ ਲੀਟਰ ਤੇ ਵਧੇਗੀ ਹੋਰ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ
ਥੋੜੇ ਦਿਨ ਹੀ ਹੋਏ ਹਲੇ ਸੂਈ ਨੂੰ। ਬਾਕੀ ਹੁਣ ਇੱਧਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੈਂਦੀਆਂ ਵਾ, ਹਰਿਆਂ ਚੀਜ਼ਾਂ, ਜਿਹੜਾ ਪੱਠਾ ਪੁੱਠਾ ਹੁਣ ਇੱਧਰ ਖਤਮ ਆ, ਸੁੱਕਾ ਹੀ।
ਹਾਂਜੀ, ਸੁੱਕਾ ਮੇਰਾ ਸੁੱਕਾ ਹੀ ਹੈਗਾ ਜੇ, ਕੁਰਦੀ ਜੀ ਦਿਖਾ ਦਿਓ ਮਾੜਾ ਜਿਹਾ, ਮੇਰੀ ਪਰਾਲੀ ਪੈਣ ਡਈ ਜੇ।
ਲੈ ਜਾਓ ਸਿੱਧੀ ਲੈ ਜਾਓ, ਤੋਰ ਦੋ ਇੱਕ ਵਾਰੀ। ਆਹ ਦੇਖ ਸਕਦੇ ਜੀ, ਉਧਰ ਇਹ ਆ ਵੀ ਫਿਕਸ ਹਵਾਨੇ ਦੀ ਆ। ਹੁਣ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਆ ਜਾਓ ਆ ਜਾਓ ਲੈ।
ਪਤਾ ਪਤਾ ਲੀਟਰ ਵਰਤੇ ਇਹਨੂੰ ਪਤਾ ਵੀ ਚੋਣਾ ਅੰਦਰ ਮਾਰ ਕੇ ਨਾ।
ਠੀਕ ਆ, ਅਜੇ ਚਵਾਈ ਹੋਣ ਵਾਲੀ ਹੈ ਨਾ, ਟਾਈਮ ਸਵੇਰੋ ਸਵੇਰ ਦਾ ਵਾ ਤੇ ਉਹ ਅੰਦਰ ਨੂੰ ਚੋਣ ਨੂੰ ਭੱਜਦੀਆਂ।
ਹਾਂਜੀ, ਆਈ ਚਵਾਈ ਹੋਣਾ।
ਲੈ ਜਾਓ ਬੱਚੇ ਤੇ ਲੈ ਜਾਓ ਇੱਕ ਵਾਰੀ, ਕੋਈ ਨਹੀਂ ਜਾਣ ਦੋ।
ਆਹ ਇਹਦਾ ਬੱਚਾ ਜੀ,
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ, ਤੇ ਆਹ ਬੱਚਾ ਇਹਦਾ ਜਿਹੜਾ ਖਲੋਤਾ ਵਾ, ਤੇ ਉਹ ਦੂਸਰਾ ਬੱਚਾ ਜਿਹੜਾ ਦੂਸਰੀ ਗਾਂ ਦਾ, ਉਹ ਵੱਛੀ ਆ।
ਆਹ ਬੱਚਾ ਜੀ ਇਹਦਾ, ਦੂਸਰੀ ਬੱਚੀ ਜੇ, ਦੂਜੀ ਗਾਂ ਜੀ।
ਠੀਕ ਹੈ ਜੀ, ਚਲੋ ਲੈ ਜਾਓ।
ਹਾਂਜੀ
ਬਾਕੀ ਚਲੋ ਜੇ ਨਵਾਂ ਕੰਮ ਸ਼ੁਰੂ ਕੀਤਾ ਬਾਬਾ ਜੀ ਉਹਨਾਂ ਨੇ, ਤੇ ਆਪਾਂ ਨੂੰ ਚਲੋ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ। ਇਹ ਆ ਵੀ ਚਲੋ ਸੂਈਆਂ ਸਵਾਈਆਂ ਵਾ, ਆਪਣੀ ਚਵਾਈ ਕਰਕੇ ਖੜੋ ਤਸੱਲੀ ਕਰਕੇ।
ਹਾਂਜੀ,
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਆ, ਤੇ ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਦੋਵਾਂ ਪਾਸੇ ਠੀਕ ਬਣ।
ਤੇ ਮੁੱਲ ਬਾਬਾ ਜੀ ਇਹਦਾ ਦੱਸ ਦਈਏ ਫਿਰ ਕਿੰਨਾ ਕੁ ਰੱਖਣਾ?
ਮੁੱਲ ਆਪਾਂ ਪੰਤਾਲੀ ਹਜ਼ਾਰ ਮੰਗਦੇ ਵੀਰ ਜੀ, ਤੇ ਮੌਕੇ ਦਾ ਮਾਣ ਤਾਣ ਆਪਾਂ ਬਤਾਲੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ ਤੇ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਤੇ ਮੌਕੇ ਤੇ ਮਾਣ ਤਾਣ ਹੋਰ ਹੋ ਜਾਏਗਾ।
ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਊਗਾ ਤੇ, ਹਨਾ।
ਹਾਂਜੀ ਹਾਂਜੀ।
ਤੇ ਜਿਹੜੀ ਹੁਣ ਪਰਲੀ ਗਾਂ ਆ, ਉਹਦੇ ਮਗਰ ਵੱਛੀ ਆ ਨਾ, ਤੇ ਇਹਦੇ ਕੋਲ ਦੁੱਧ ਕਿੰਨਾ ਆ?
ਉਹਦੇ ਮਗਰ ਵੱਛੀ ਆ, ਉਹਦੇ ਥੱਲੇ ਹੈਗਾ ਜੀ ਦਸ ਲੀਟਰ ਹੈਗਾ, ਅੱਠ ਅਸੀਂ ਕਹਿੰਦੇ ਆ।
ਅੱਛਾ, ਜਿਹੜਾ ਅੱਠ ਨੌ ਲੀਟਰ ਜਿਹੜੇ ਘਰੋਂ ਚਵਾ ਦੋਗੇ, ਹਨਾ।
ਹਾਂਜੀ ਹਾਂਜੀ, ਅੱਠ ਨੌ ਲੀਟਰ ਦੇ ਅਸੀਂ ਗਰੰਟੀ ਦਿੰਦੇ ਆ।
ਠੀਕ ਹੈ ਜੀ।
ਹਾਂਜੀ
ਤੇ ਕਰੀ ਥਣ ਇਹਦੇ ਤੁਹਾਨੂੰ ਦਿਖਾ ਦਈਏ, ਥੋੜਾ ਡਰਦੀ, ਥਣ ਬੜਾ ਪਿਆਰਾ ਉਤਰ ਇਹਦੇ ਕੋਲ, ਉਸ ਤਰ੍ਹਾਂ ਚਲੋ ਥੋੜਾ ਡਰਦੀ।
ਹਾਂਜੀ। ਥਣ ਲੱਗਾ ਚਾਰ ਚਪੇੜਾਂ ਬਹੁਤ ਵਧੀਆ, ਚੱਡਾ ਬਹਾਨਾ ਚੰਗਾ।
ਚਲੋ ਲੈ ਜਾ, ਤੋਰ ਦੋ ਇੱਕ ਵਾਰੀ ਇਹ ਵੀ ਲੈ ਜਾ ਬਾਬਾ ਜੀ ਇਹ ਵੀ।
ਹਾਂਜੀ। ਚੌਂਕੀ ਮੱਝ ਲੱਗਣ ਗਿਆ।
ਜਾਨ ਚ ਪੂਰੀ ਉਤਰਾ ਇਹ ਆ ਵੀ ਚਲੋ ਖਿੱਚਦੀ ਆ ਰੱਸੇ ਨੂੰ ਪੂਰਾ।
ਹਾਂਜੀ, ਦੂਜੇ ਸੂਏ ਗਾਈ ਆ।
ਇਹ ਦੂਸਰੇ ਸੂਏ ਆ, ਥੋੜਾ ਡਰਦੀ ਡਰਦੀ ਆ ਉਤਰਾ।
ਹਾਂਜੀ।
ਤੇ ਇਹਦਾ ਮੁੱਲ ਬਾਬਾ ਜੀ ਕਿੰਨਾ ਰੱਖੀਏ ਫਿਰ?
ਇਹਦਾ ਮੁੱਲ ਵੀਰ ਜੀ ਅਠੱਤੀ ਹਜ਼ਾਰ ਰੁਪਇਆ।
ਅਠੱਤੀ ਹਜ਼ਾਰ,
ਹਾਂਜੀ, ਦੋ ਹਜ਼ਾਰ ਮਾਨ ਕਰਕੇ ਸੱਤੀ ਦੇ ਦਾਂਗੇ।
ਛੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਬਾਕੀ ਮੌਕੇ ਦਾ ਮਾਨ ਤਾਨ ਜਿਹੜਾ ਹੋਊਗਾ ਥੋੜਾ ਬੜਾ ਕਰ ਦਾਂਗੇ।
ਚਲੋ ਬਾਕੀ ਉਹਨੇ ਕਿ ਉਹ ਤੇ ਉਹ ਤੇ ਕਰ ਦੋਗੇ, ਹਨਾ।
ਹਾਂਜੀ
ਤੇ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚੋ ਚਵਾ ਗਿਆ ਨਾ, ਤਸੱਲੀ ਕਰਕੇ।
ਹਾਂਜੀ। ਦੋ ਵਾਰੀ ਚੋ ਆਪਣੀਆਂ, ਤਿੰਨ ਵਾਰੀ ਚੋ ਸਾਡੇ ਘਰ ਆਣ ਕੇ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜਨਾ।
ਹਾਂਜੀ, ਤੇ ਜੇ ਆਪਣੀ ਬਹੁਤੀ ਗੱਲ ਦੀ ਵੀਡੀਓ ਕਾਲ ਤੇ ਕਰਵਾ ਕੇ ਆਪਣੀ ਚਵਾਈ ਤੇ ਖੜ ਸਕਦਾ ਸਾਡੇ ਕੋਲ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ ਦੇ ਸਕਦੇ ਆ।
ਹਾਂਜੀ। ਬਾਕੀ ਤੂੜੀ ਹੈਗੀ ਆ, ਪਰਾਲੀ ਵੇਖ ਲਓ ਨਿਰੀ ਪਈ ਜੇ ਗਾੜੀ, ਕੋਈ ਹਰਿਆਣੀ ਜੇ।
ਇਹੋ ਜਿਹੇ ਇਹੋ ਜਿਹੀਆਂ ਚੀਜ਼ਾਂ ਹੀ ਹੁਣ ਪੈਂਦੀਆਂ ਵਾ।
ਹਾਂਜੀ।
ਤੇ ਜੋ ਵੀ ਕੁਛ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।